ਊਧਮ ਸਿੰਘ ਦਾ ਘਰ ਹੈ ਜੀ, ਪਿੰਡ ਫੱਤੂ ਬੱਤਰ, ਡਿਸਟ੍ਰਿਕਟ ਗੁਰਦਾਸਪੁਰ ਜੀ। ਇਹ ਬਿਆਸ ਦਰਿਆ ਦਾ ਪਾਣੀ ਹੈ, ਉਹ ਰਾਤੀ ਅਚਾਨਕ ਹੀ ਬਹੁਤ ਜ਼ਿਆਦਾ ਪੱਧਰ ਵੱਧ ਗਿਆ ਪਾਣੀ ਦਾ। ਪਹਿਲਾਂ ਵੀ 10 ਦਿਨ ਤੋਂ ਪਾਣੀ ਥੋੜ੍ਹਾ ਘੱਟ ਸੀ ਤੇ ਪਹਿਲਾਂ, ਹੁਣ ਪਾਣੀ ਬਹੁਤ ਜ਼ਿਆਦਾ ਵੱਧ ਗਿਆ ਹੈਗਾ। ਇਹ ਊਧਮ ਸਿੰਘ ਦੇ ਘਰ ਪਾਣੀ ਆਇਆ ਸੀ ਤੇ ਪਰਿਵਾਰ ਨੇ ਸਮਾਨ ਬਾਹਰ ਕੱਢ ਲਿਆ ਆਪਣਾ, ਤੇ ਰਾਤ ਦੇ ਮਾਤਾ ਜੀ ਇੱਥੇ ਹੀ ਬਾਹਰ ਹੀ ਆ। ਹੈਂ, ਇੱਥੇ ਇਹਨਾਂ ਦੇ ਪਤੀ ਦੇਵ ਊਧਮ ਸਿੰਘ ਆ ਸੀ। ਤੇ ਇਹ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ, ਇਹਨਾਂ ਦੀ ਬਾਤ ਪੁੱਛੀ ਜਾਵੇ। ਆਓ ਮਾਤਾ ਨੂੰ ਪੁੱਛਦੇ ਹਾਂ। ਮਾਤਾ ਜੀ, ਤੁਹਾਡੇ ਕੋਲ ਕੋਈ ਬੰਦਾ ਆਇਆ ਪ੍ਰਸ਼ਾਸਨ ਦਾ ਜੀ?
ਨਾ ਜੀ।
ਹਾਂਜੀ।
ਤੇ ਇੱਥੋਂ ਸਿਵਾ ਨਹੀਂ ਕੋਈ ਵੀ ਆਇਆ।
ਠੀਕ ਆ। ਤੇ ਮਾਤਾ ਜੀ, ਤੁਹਾਨੂੰ ਕੋਈ ਗੱਲ ਦੀ ਤੰਗੀ ਪਰੇਸ਼ਾਨੀ, ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਚਾਹੀਦੀ ਆ? ਤਰਪਾਲ ਵਗੈਰਾ ਚਾਹੀਦੀ ਹੋਣੀ ਆ?
ਹਾਂ।
ਹਾਂਜੀ, ਹਾਂਜੀ।
ਤਰਪਾਲ ਲੈ ਦਿਓ।
ਹਾਂਜੀ, ਹਾਂਜੀ।
ਤੇ ਹੁਣ ਅਸੀਂ ਰਾਤ ਮੰਜਿਆਂ ਤੇ ਭਿੱਜਦੇ ਰਹੇ ਹਾਂ।
ਠੀਕ ਆ, ਠੀਕ ਆ ਜੀ।
ਹਾਂ।
ਓਕੇ ਜੀ। ਚਲੋ। ਇਹ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਡੇ ਇੱਕ 10 ਦਿਨ ਤੋਂ ਪਾਣੀ ਪਿੱਛੇ ਖੜ੍ਹਿਆ ਇਲਾਕੇ 'ਚ, ਚਾਰਾ, ਹਰਾ ਚਾਰਾ ਬਿਲਕੁਲ ਹੀ ਖਤਮ ਹੋ ਗਿਆ ਵਾ। ਤੇ ਹਰੇ ਚਾਰੇ ਦਾ ਅਰੇਂਜਮੈਂਟ ਕੀਤਾ ਜਾਵੇ ਕਿ ਭੁੱਖੇ ਭਾਣੇ ਪਸ਼ੂ ਬੇਜ਼ਬਾਨ ਬੱਝੇ ਨੇ। ਤੇ ਨਾਲ ਹੀ ਪ੍ਰਸ਼ਾਸਨ ਨੂੰ ਬੇਨਤੀ ਵੀ ਜਿਹੜੇ ਘਰਾਂ ਦੇ ਵਿੱਚ ਪਾਣੀ ਆਇਆ ਤੇ ਬਾਕੀ ਸੜਕ ਤੇ ਬਾਹਰ ਆ ਗਏ ਨੇ, ਉਹਨਾਂ ਦਾ ਕੋਈ ਰਹਿਣ ਬਸੇਰਾ ਕੀਤਾ ਜਾਵੇ ਜਾਂ ਉਹਨਾਂ ਨੂੰ ਤਰਪਾਲਾਂ ਦਿੱਤੀਆਂ ਜਾਣ। ਹੱਥ ਜੋੜ ਕੇ ਬੇਨਤੀ ਨੂੰ ਕਬੂਲ ਕਰਿਓ। ਡਿਸਟ੍ਰਿਕਟ ਗੁਰਦਾਸਪੁਰ, ਪਿੰਡ ਫੱਤੂ ਬਰਕਤ ਜੀ। ਅਚਾਨਕ ਰਾਤ ਪਾਣੀ ਦਾ ਪੱਧਰ ਵਧਣ ਕਾਰਨ ਕਈ ਪਰਿਵਾਰ ਆਪਣੇ ਘਰਾਂ ਤੋਂ ਬੇਘਰ ਹੋ ਗਏ ਆ। ਤਾਂ ਇੱਕ ਪਰਿਵਾਰ ਆ, ਇਹ ਧੁੱਸੀ ਤੇ ਡਰੇਨ ਡਿਪਾਰਟਮੈਂਟ ਦਾ ਰੂਮ ਬਣਿਆ ਸੀ ਇੱਕ, ਉਹਦੇ ਵਿੱਚ ਆ ਕੇ ਰਹਿ ਰਿਹਾ ਵਾ। ਇਹ ਵੀ ਬਹੁਤ ਜ਼ਿਆਦਾ ਚੋ ਰਿਹਾ, ਛੱਤ ਸੁੱਤ ਸਾਰੀ ਇਹਨਾਂ ਆਪ ਪਾਈ ਆ। ਹਾਂਜੀ, ਮੰਗਲ ਸਿੰਘ ਜੀ, ਦੱਸੋ ਆਪਣੇ ਬਾਰੇ।
ਭਾਈ, ਮੇਰਾ ਹੈਲਪ ਕੀਤੀ ਜਾਵੇ, ਕਮਰਾ ਕੁਮਰਾ ਪਿਆ ਜਾਏ, ਮੇਰਾ ਬਹੁਤ ਮੰਦਾ ਹਾਲ ਆ, ਕਮਰਾ ਸਾਰਾ ਹੀ ਚੋਣ ਡਿਆ, ਕਿੱਥੇ ਖੜਾਂ ਮੈਂ, ਨਿਆਣੇ ਕਿੱਥੇ ਰਵਾਂਗਾ, ਦੱਸੋ ਕੁਝ।
ਅੱਛਾ, ਅੱਛਾ, ਤੁਹਾਡੇ ਕੋਲ ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਆਇਆ?
ਕੋਈ ਨਹੀਂ ਆਇਆ ਭਾਈ ਅਜੇ ਤੱਕ।
ਤੁਹਾਡੇ ਘਰ ਪਾਣੀ ਆ ਗਿਆ ਸੀ?
ਪਾਣੀ ਆ ਗਿਆ ਭਾਈ, ਮੇਰਾ ਘਰ ਉੱਧਰ ਸਾਰਾ ਡੁੱਬਾ ਪਿਆ ਵਾ। ਹਾਂਜੀ, ਮੈਂ ਇੱਧਰ ਉੱਚੇ ਥਾਂ ਆ ਗਿਆ।
ਠੀਕ ਆ, ਠੀਕ ਆ।
ਹਾਂਜੀ।
ਤੇ ਪਾਣੀ ਬਿਆਸ ਦਰਿਆ ਦਾ?
ਬਿਆਸ ਦਰਿਆ ਦਾ ਭਾਈ ਪਾਣੀ ਆਇਆ ਸਾਰਾ ਹੀ।
ਹਾਂਜੀ, ਹਾਂਜੀ। ਤੇ ਆਹ ਜਿਹੜਾ ਛੱਤ ਛੁੱਤ ਸਾਰੀ ਤੁਸੀਂ ਆਪ ਪਾਈ ਆ?
ਆਪ ਪਾਈ ਭਾਈ, ਉਹ ਵੀ ਪਾਈ ਹੈ, ਚੋਣ ਡਿਆ ਪਈ, ਹੁਣ ਮੀਂਹ ਬੜਾ ਪੈਣ ਡਿਆ ਵਾ।
ਠੀਕ ਆ, ਠੀਕ ਆ।
ਹੁਣ ਨਿਆਣੇ ਬੱਚੇ ਕਿੱਥੇ ਖੜੀਏ ਭਾਜੀ ਆਪਾਂ?
ਠੀਕ ਆ, ਤੁਹਾਨੂੰ ਤਰਪਾਲ ਤਰਪੂਲ ਚਾਹੀਦੀ ਕੋਈ?
ਹਾਂ, ਤਰਪਾਲਾਂ ਜਿਹੜੇ ਭਾਈ ਸਭ ਕੁਝ ਚਾਹੀਦਾ ਭਾਈ, ਕੁੱਖ ਨਹੀਂ ਹੈਗਾ ਮੇਰੇ ਕੋਲ, ਦਿਹਾੜੀ ਦਾ ਪਾਵੜੀ ਲੱਗਣ ਡਿਆ ਭਾਜੀ। ਕੀ ਕਰੀਏ ਹੁਣ, ਭੁੱਖੇ ਮਰਨ ਡੇ ਨਿਆਣੇ, ਭੁੱਖੇ, ਦੁੱਧ ਦੇ ਤਰਲੇ ਲੈਣ ਡਿਆ ਨਿਆਣਾ ਸਵੇਰ ਦਾ ਹੀ।
ਠੀਕ ਆ, ਠੀਕ ਆ।
ਹਾਂਜੀ, ਰੋਟੀ ਖਾਣ ਨੂੰ ਕੋਈ ਹੈਗਾ ਨਹੀਂ, ਅੱਗ ਕਿਤੇ ਬਾਲਣੀ ਡਈ, ਬਾਲਣ ਨਹੀਂ ਹੈਗਾ, ਕੁੱਖ ਨਹੀਂ ਹੈਗਾ ਜੀ।
ਠੀਕ ਆ ਜੀ। ਹਾਂਜੀ। ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਇਹਨਾਂ ਪਰਿਵਾਰਾਂ ਦੀ ਹੈਲਪ ਕੀਤੀ ਜਾਵੇ। ਸਤਿ ਸ਼੍ਰੀ ਅਕਾਲ ਜੀ। ਬਦਰੀਨਾਥ ਦੇ ਘਰ ਵਿੱਚ ਪਾਣੀ ਆ ਗਿਆ ਸੀ। ਪ੍ਰਵਾਸੀ ਪਰਿਵਾਰ ਆ, ਇਹ ਕਾਫੀ ਚਿਰ ਤੋਂ ਪੰਜਾਬ ਵਿੱਚ ਰਹਿ ਰਹੇ ਆ ਤੇ ਅਗਰ ਵੋਟਾਂ ਵੀ ਇਹਨਾਂ ਦੀਆਂ ਫੱਤੂਬਰਤ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਹੀ ਆ। ਤੇ ਇਹਨੂੰ ਪੁੱਛਦੇ ਆ। ਹਾਂਜੀ ਭਾਜੀ, ਦੱਸੋ।
ਕੀ ਕਰੀਏ ਯਾਰ, कोई देखने ना, कोई सुनने ना, जैसे कोई तिरपाल भी देने वाला नहीं कोई।
ਹਾਂਜੀ, ਰਾਤ ਦੇ ਤੇ ਬਰਸਾਤ ਪੈ ਰਹੀ ਹੈ।
हाँ, रात से बरसात।
ਤੇ ਇਹ ਬਿਆਸ ਦਰਿਆ ਦਾ ਪਾਣੀ ਸਾਰਾ?
हाँ, ब्यास दरिया का पानी है।
ਹਾਂਜੀ, ਹਾਂਜੀ।
कोई सामान सुमान भी बाहर निकालने के, रात को पानी है, कैसे बाहर निकालेंगे?
ਹਾਂਜੀ, ਹਾਂਜੀ।